ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਤੁਹਾਨੂੰ ਲਾਈਵ ਦਿਖਾਉਣ ਦੇ ਲਈ ਸਿਰਫ ਇਹ ਲਾਈਵ ਹੋਇਆ ਕਿ ਇਸ ਸਮੇਂ ਤਕੜੀ ਗਰਜ ਲਿਸ਼ਕ ਜਿਹੜੀ ਪਟਿਆਲਾ ਖੇਤਰ ਦੇ ਵਿੱਚ ਹੋ ਰਹੀ ਹੈ ਤੇ ਇਸ ਤੋਂ ਪਹਿਲਾਂ ਲੁਧਿਆਣਾ ਖੇਤਰ ਦੇ ਵਿੱਚ ਤੇ ਹੋਰ ਵੀ ਕਈ ਖੇਤਰਾਂ ਦੇ ਵਿੱਚ ਇਹ ਗਰਜ ਲਿਸ਼ਕ ਆ ਜਿਹੜੀ ਉਹ ਲਾਈ ਹੋਈ ਹੈ ਤੇ ਸਾਡੇ ਲਵੇ ਵੀਡੀਓਜ਼ ਵੀ ਆ ਚੁੱਕੀਆਂ ਨੇ। ਤੇ ਮੌਸਮ ਦੀ ਜਿਹੜੀ ਤਾਜ਼ਾ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਮੀਂਹ ਵਾਲੇ ਹਾਲਾਤ ਜਿਹੜੇ ਇਸ ਸਮੇਂ ਬਣ ਚੁੱਕੇ ਨੇ। ਦੇਖੋ, ਮੀਂਹ ਆ ਜਿਹੜਾ ਉਹ ਆ ਚੁੱਕਿਆ ਜੀ। ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ, ਜਿਵੇਂ ਅਸੀਂ ਰਾਤ ਵੀਡੀਓ ਦੇ ਵਿੱਚ ਦੱਸਿਆ ਸੀ ਕਿ 5 ਤਰੀਕ ਤੋਂ ਲੈ ਕੇ 7 ਤਰੀਕ ਦੇ ਵਿੱਚ ਐਕਟਿਵ ਹੋ ਸਕਦਾ ਸਿਸਟਮ, ਤੇ ਇੱਕ ਨੀਲੇ ਰੰਗ ਦੀ ਧਾਰੀ ਵਾਲਾ ਜਿਹੜਾ ਸੈਟਲਾਈਟ ਦੇ ਵਿੱਚ ਤਸਵੀਰ ਦਿਖਾਈ ਸੀ ਕਿ ਸਵੇਰ ਤੱਕ ਇਹ ਸਿਸਟਮ ਇੱਥੇ ਪਹੁੰਚ ਸਕਦਾ। ਬਠਿੰਡੇ ਵਾਲੇ ਬਾਈਆਂ ਨੂੰ ਦੱਸਿਆ ਸੀ, ਲੁਧਿਆਣੇ ਵਾਲਿਆਂ ਨੂੰ ਵੀ ਦੱਸਿਆ ਸੀ ਤੇ ਮੋਗੇ ਕਪੂਰਥਲੇ ਵਾਲਿਆਂ ਨੂੰ ਦੱਸਿਆ ਸੀ। ਪਟਿਆਲੇ ਦੇ ਵਿੱਚ ਵੀ ਇਹ ਥੋੜ੍ਹਾ ਥੋੜ੍ਹਾ ਪ੍ਰਭਾਵ ਜਿਹੜਾ ਅਸੀਂ ਕਿਹਾ ਸੀ ਕਿ ਆਊਗਾ, ਤਾਂ ਇਸ ਸਮੇਂ ਆ ਚੁੱਕਿਆ ਜੀ ਇਹ ਸਿਸਟਮ। ਦੇਖ ਸਕਦੇ ਹੋ ਹਨੇਰੀ ਨੁਮਾ ਮਾਹੌਲ, ਬਹੁਤ ਸਾਰੇ ਖੇਤਰਾਂ ਦੇ ਵਿੱਚ ਤਕੜੀ ਗਰਜ ਲਿਸ਼ਕ ਦੇ ਨਾਲ ਇਹ ਸਿਸਟਮ ਜਿਹੜਾ ਐਕਟਿਵ ਹੋ ਗਿਆ ਤੇ ਇਹ ਆਇਆ ਜੀ ਲਹਿੰਦੇ ਵਾਲੀ ਸਾਈਡ ਤੋਂ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਕਿਸੇ 'ਚ ਇਹ ਸਿਸਟਮ ਐਕਟਿਵ ਆ ਜੀ, ਤਾਂ ਜ਼ਰੂਰ ਦੱਸ ਸਕਦੇ ਹੋ ਸਾਨੂੰ ਤੇ ਇਸ ਸਮੇਂ ਦੀਆਂ ਤਸਵੀਰਾਂ ਸਾਨੂੰ 9023896709 ਦੇ ਉੱਤੇ ਭੇਜ ਸਕਦੇ ਹੋ, ਕਿਉਂਕਿ ਗਰਜ ਲਿਸ਼ਕ ਜਿਹੜੀ ਉਹ ਤਕੜੀ ਹੋ ਰਹੀ ਆ। ਦੇਖੋ, ਜਿਹੜੀ ਹਨੇਰੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਆ ਚੁੱਕੀ ਆ ਜੀ ਤੇ ਇਹ 5, 6, 7 ਤਰੀਕ ਤੱਕ ਐਕਟਿਵ ਰਹੂਗਾ ਜੀ। ਹੁਣ ਤੋਂ ਇਹ ਕੁਝ ਸਮੇਂ ਦੇ ਲਈ ਇਹ ਸਿਸਟਮ ਜਿਹੜਾ ਇਸੇ ਤਰ੍ਹਾਂ ਗਰਜ ਲਿਸ਼ਕ ਕਰਕੇ ਅੱਗੇ ਵੱਲ ਨੂੰ ਵਧੂਗਾ, ਕਿਉਂਕਿ ਇਹ ਦੇਖੋ ਲਹਿੰਦੇ ਵਾਲੀ ਸਾਈਡ ਤੋਂ ਆਇਆ। ਅਸੀਂ ਤੁਹਾਨੂੰ ਦਿਖਾਈਏ ਤਸਵੀਰ ਦੇ ਵਿੱਚ, ਇੱਧਰੋਂ ਆਇਆ ਜੀ, ਇਹ ਜੰਮੂ ਵਾਲੀ ਸਾਈਡ ਤੋਂ ਉੱਠ ਕੇ ਹੌਲੀ ਹੌਲੀ ਅੱਗੇ ਵੱਲ ਨੂੰ ਵਧਿਆ, ਜਿਹਦੇ ਨਾਲ ਕਈ ਇਲਾਕੇ ਲੁਧਿਆਣੇ ਦੇ ਵੀ ਜਾਂ ਨਵਾਂ ਸ਼ਹਿਰ ਦੇ ਵੀ, ਹੁਸ਼ਿਆਰਪੁਰ ਦੇ ਵੀ ਤੇ ਜਲੰਧਰ, ਕਪੂਰਥਲੇ, ਮੋਗੇ ਦੇ ਵੀ ਇਲਾਕੇ ਤੇ ਇਸ ਸਮੇਂ ਪਟਿਆਲੇ ਸਿਸਟਮ ਦੇ ਵਿੱਚ ਇਹ ਪਹੁੰਚ ਚੁੱਕਿਆ ਜੀ। ਬੱਦਲਵਾਈ ਦੇ ਨਾਲ ਨਾਲ ਇਹ ਸਿਸਟਮ ਅੱਗੇ ਵੱਲ ਨੂੰ ਵਧ ਰਿਹਾ, ਜਿਹਦੇ ਨਾਲ ਬੱਦਲਵਾਈ ਦੇ ਨਾਲ ਨਾਲ ਹਨੇਰੀ ਦੇਖ ਸਕਦੇ ਹੋ ਤੁਸੀਂ ਕਿੰਨੀ ਤੇਜ਼ ਚੱਲ ਰਹੀ ਹੈ ਤੇ ਮੀਂਹ ਵੀ ਜਿਹੜਾ ਆ ਚੁੱਕਿਆ ਇਸ ਸਮੇਂ, ਹਲਕੀ ਕਿਣਮਣ ਕਣੀ ਛਿੱਟਾ ਸਰਾਟਾ ਜਿਹੜਾ ਉਹ ਪੈਣਾ ਸ਼ੁਰੂ ਹੋ ਚੁੱਕਿਆ ਜੀ। ਅਸੀਂ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਜਿਵੇਂ ਤੁਹਾਨੂੰ ਦੱਸਦੇ ਆ ਰਹੇ ਸੀ ਲਾਈਵ ਅਪਡੇਟ ਦੇ ਵਿੱਚ ਕਿ ਮੌਸਮ ਹੈ ਜਿਹੜਾ ਉਹ ਬਦਲੂਗਾ, ਤਾਂ ਉਸੇ ਤਰ੍ਹਾਂ ਬਦਲ ਚੁੱਕਿਆ ਜੀ। ਠੰਡਕ ਹੈ ਜਿਹੜੀ ਉਹ ਹੋ ਜੂਗੀ ਅੱਜ। ਅੱਜ ਹੋਰ ਵੀ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆ, ਕਰਵਟ ਆ ਜਿਹੜੀ ਉਹ ਆ ਜੂਗੀ, ਠੰਡਕ ਵਾਲਾ ਮੌਸਮ ਜਿਹੜਾ ਬਣਨਾ ਸ਼ੁਰੂ ਹੋ ਜੂਗਾ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੀਂਹ ਦੇਖ ਸਕਦੇ ਹੋ ਆ ਚੁੱਕਿਆ ਜੀ ਮੇਰੇ ਖੇਤਰ ਦੇ ਵਿੱਚ, ਛਿੱਟਾ ਸਰਾਟਾ ਗਰਜ ਲਿਸ਼ਕ ਜਿਹੜੀ ਤਕੜੀ ਉਹ ਹੋ ਚੁੱਕਿਆ। ਜਿਵੇਂ ਕਿ ਸਾਡੇ ਲਵੇ ਪਿੰਡ ਬੋਪਾ ਰਾਏ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਬਾਈ ਜੀਤ ਦਿਓਲ ਜੀ ਨੇ, ਜਿਹੜੇ ਰਵਿੰਦਰ ਸਿੰਘ ਜੀ ਨੇ, ਉਹਨਾਂ ਵੱਲੋਂ ਭੇਜ ਦਿੱਤੀ ਗਈ ਆ ਸਾਨੂੰ ਵੀਡੀਓ ਆ ਚੁੱਕੀਆਂ ਸਾਡੇ ਲਵੇ ਇੰਸਟਾਗ੍ਰਾਮ ਪੇਜ ਦੇ ਰਾਹੀਂ, Mosam Punjab TV ਦੇ ਰਾਹੀਂ। ਤੇ ਤੁਸੀਂ ਵੀ ਜੇਕਰ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਭੇਜਣੀ ਚਾਹੁੰਦੇ ਹੋ, 9023896709 WhatsApp number ਦੇ ਉੱਤੇ ਭੇਜ ਸਕਦੇ ਹੋ ਜੀ। ਹਨੇਰੀ ਦੇਖ ਸਕਦੇ ਹੋ ਤੇਜ਼ ਚੱਲ ਰਹੀ ਹੈ ਇਸ ਸਮੇਂ ਤੇ ਹਨੇਰੀ ਦੇ ਨਾਲ ਨਾਲ ਜਿਹੜਾ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ।
ਕਿਉਂਕਿ ਇਸ ਸਿਸਟਮ ਦੇ ਵਿੱਚ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਕਈ ਸਿਸਟਮ ਦੇ ਵਿੱਚ ਬਦਲਾਵ ਥੋੜ੍ਹੇ ਥੋੜ੍ਹੇ ਹੋ ਜਾਂਦੇ ਨੇ, ਕਈ ਵਾਰੀ ਪਹਿਲਾਂ ਆ ਜਾਂਦਾ, ਕਈ ਵਾਰੀ ਬਾਅਦ 'ਚ ਆ ਜਾਂਦਾ। ਤਾਂ ਉਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਵੇਰੇ ਹੀ 5 ਤਰੀਕ ਨੂੰ ਇਹ ਸਿਸਟਮ ਹੈ ਜਿਹੜਾ ਐਕਟਿਵ ਹੋ ਗਿਆ ਜੀ। ਤੇ ਬਹੁਤ ਬਹੁਤ ਧੰਨਵਾਦ ਜਿੰਨੇ ਸੱਜਣ ਮਿੱਤਰ ਸਾਨੂੰ ਲਾਈਕ ਕਮੈਂਟ ਕਰ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ ਮੀਂਹ ਦੀ ਤਸਵੀਰ ਜਿਹੜੀ ਮੈਂ ਦਿਖਾ ਰਿਹਾ, ਤੇ ਇਸ ਸਮੇਂ ਕਿਣਮਣ ਕਣੀ ਛਿੱਟਾ ਛਰਾਟਾ ਜਿਹੜਾ ਉਹ ਆ ਚੁੱਕਿਆ। ਇੱਧਰ ਹਨੇਰੀ ਨੁਮਾ ਮਾਹੌਲ ਤੇ ਗਰਜ ਲਿਸ਼ਕ ਜਿਹੜੀ ਹੋ ਰਹੀ ਹੈ। ਕਾਫੀ ਖੇਤਰਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਐਕਟਿਵ ਹੋ ਗਿਆ ਜੀ। ਇਹਦੇ ਨਾਲ ਇਹ ਅੱਜ ਜਿਹੜਾ ਯਾਨੀ ਕਿ 8, 9 ਜਾਂ 10 ਕੁ ਵਜੇ ਤੱਕ ਤਾਂ ਝੱਟ ਤਕੜੀ ਲੱਗੂਗੀ। ਉਸ ਤੋਂ ਬਾਅਦ ਅਰੇ ਕਾ ਸਾਰਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਨੇ ਜੀ? ਜੀ ਕਹਾਂ ਸੇ ਹੈ ਸਰ? ਪੰਜਾਬ ਤੋਂ ਜੀ, ਪੰਜਾਬ ਤੋਂ, ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਨੇ ਜੀ। ਇਸ ਸਮੇਂ ਪਹਿਲਾਂ ਲੁਧਿਆਣਾ ਖੇਤਰ ਦੇ ਵਿੱਚ ਮੀਂਹ ਪਿਆ ਜੀ, ਲੁਧਿਆਣੇ ਤੋਂ ਮੇਰੇ ਲਈ ਵੀਡੀਓ ਆ ਚੁੱਕੇ ਨੇ, ਮੈਂ ਸ਼ਾਰਟ ਰੂਪ ਦੇ ਵਿੱਚ ਪਾਊਂਗਾ, ਜੋ ਕਿ ਬਾਈ ਦਲਜੀਤ ਸਿੰਘ ਜੀਤ ਦਿਓਲ ਜੀ ਵੱਲੋਂ ਭੇਜੇ ਗਏ ਨੇ। ਤੇ ਤੁਸੀਂ ਵੀ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਭੇਜ ਸਕਦੇ ਹੋ, ਤੁਸੀਂ ਕਿਹੜੇ ਇਲਾਕੇ ਦੇ ਵਿੱਚੋਂ ਕਿੱਥੋਂ ਜੁੜੇ ਹੋਏ ਹੋ ਸਾਡੇ ਨਾਲ ਜੀ। ਸਾਡੇ ਨੰਬਰ ਦੇ ਉੱਤੇ ਵੀ ਤੁਸੀਂ ਤਸਵੀਰਾਂ ਭੇਜ ਸਕਦੇ ਹੋ, 9023896709, ਜਾਂ ਸਾਡੀ ਫੇਸਬੁੱਕ ID ਸਤਿਗੁਰ ਭੰਗੂ ਦੇ ਨਾਂ ਦੇ ਉੱਤੇ ਹੈ, ਉਹਦੇ ਮੈਸੇਂਜਰ ਦੇ ਉੱਤੇ, ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ ਆਪਣੇ ਇਲਾਕੇ ਦੀਆਂ ਤਸਵੀਰਾਂ ਜਿਹੜੀਆਂ ਭੇਜ ਸਕਦੇ ਹੋ ਜੀ। ਓਕੇ ਜੀ, ਓਕੇ, ਚੰਡੀਗੜ੍ਹ ਤੋਂ ਧੰਨਵਾਦ ਜੀ ਤੁਹਾਡਾ। ਜ਼ਰੂਰ ਆਪਣੇ ਇਲਾਕੇ ਦੇ ਬਾਰੇ ਦੱਸੋ ਜੀ, ਮੌਸਮ ਕਿਹੋ ਜਿਹਾ ਇਸ ਸਮੇਂ। ਪਰੰਤੂ ਇਹ ਪਟਿਆਲਾ ਖੇਤਰ ਦੇ ਵੱਲੋਂ ਹੌਲੀ ਹੌਲੀ ਇਹ ਹਰਿਆਣੇ ਵੱਲ ਨੂੰ ਵੱਧ ਰਿਹਾ ਜੀ ਸਿਸਟਮ। ਇਸ ਸਮੇਂ ਤੁਸੀਂ ਤਸਵੀਰ ਦੇਖ ਸਕਦੇ ਹੋ, ਗਰਜ ਲਿਸ਼ਕ ਵੀ ਹੋ ਰਹੀ ਹੈ ਤੇ ਮੀਂਹ ਹੈ, ਬੱਦਲ ਆ ਜਿਹੜਾ ਉਹ ਬਹੁਤ ਜ਼ਿਆਦਾ ਸਟਰੋਂਗ ਜਿਹਾ ਹੋਇਆ ਵਾ, ਤੇ ਇਸ ਕਰਕੇ ਇਹ ਸਿਸਟਮ 8 ਕੁ ਵਜੇ ਤੱਕ ਜ਼ਿਆਦਾ ਰਹੂਗਾ। ਉਸ ਤੋਂ ਬਾਅਦ ਵੀ ਜਿਹੜਾ ਇਹ ਸਿਸਟਮ ਥੋੜ੍ਹਾ ਜਿਹਾ ਘਟੂਗਾ ਤੇ ਕੱਲ੍ਹ ਨੂੰ 6 ਤੇ 7 ਤਰੀਕ ਨੂੰ ਫਿਰ ਇਹ ਸਿਸਟਮ ਐਕਟਿਵ ਰਹੂਗਾ। ਆਈ ਵੀਰ ਜੀ, ਸਾਡੇ ਬਰਨਾਲੇ ਵੀ ਸੁਬਾਹ ਮੀਂਹ ਪੈ ਗਿਆ ਤੇ ਪਰ ਘੱਟ ਹੈ, ਤੁਹਾਡੀ ਜਾਣਕਾਰੀ ਬਿਲਕੁਲ ਸਹੀ ਹੈ ਜੀ। ਧੰਨਵਾਦ, ਧੰਨਵਾਦ ਬਾਈ ਜੀ, ਸਿਰ ਮੱਥੇ। ਤੇ ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੇਕਰ ਸਾਡੀ ਜਾਣਕਾਰੀ। ਦੇਖੋ, ਅਸੀਂ ਜਿੰਨੇ ਕੁ ਪਰਸੈਂਟ ਦੇ ਹਿਸਾਬ ਨਾਲ ਦੱਸਿਆ ਸੀ ਉਨੀ ਕੁ ਹੈ ਜੀ। ਆ ਦੇਖੋ, ਤੁਹਾਡੇ ਸਾਹਮਣੇ ਲਾਈਵ ਚੱਲ ਰਿਹਾ। ਮੈਂ ਇਹ ਨਹੀਂ ਹੈਗਾ, ਮੈਂ ਤੁਹਾਨੂੰ ਰਾਤ ਵਾਰ-ਵਾਰ ਇਹੀ ਗੱਲ ਕਹਿੰਦਾ ਰਿਹਾ ਵੀਰੇ ਹਾਕਮ ਸਿੰਘ ਜੀ ਕਿ ਸਿਸਟਮ ਆਊਗਾ। ਅੱਜ ਜਿਹੜਾ ਲਹਿੰਦੇ ਵਾਲੀ ਸਾਈਡ ਤੋਂ ਉੱਠਿਆ ਹੋਇਆ ਸਿਸਟਮ ਸੀ, ਇਹ ਅੱਗੇ ਵੱਲ ਨੂੰ ਵਧਿਆ। ਤਾਂ ਉਹ ਨੀਲੇ ਰੰਗ ਦੀਆਂ ਧਾਰੀਆਂ ਵਾਲੀ ਜਿਹੜੀ ਇੱਕ ਤਸਵੀਰ ਫੋਟੋ ਦਿਖਾਈ ਸੀ ਮੈਂ ਸੈਟਲਾਈਟ ਦੇ ਵਿੱਚੋਂ, ਉਹਦੇ ਵਿੱਚ ਆਪਣੇ ਲੁਧਿਆਣਾ, ਬਰਨਾਲਾ, ਬਠਿੰਡਾ ਤੇ ਪਟਿਆਲਾ ਕਈ ਇਲਾਕੇ ਸੀ, ਤਰਨਤਾਰਨ ਸਾਹਿਬ, ਫਿਰੋਜ਼ਪੁਰ ਦੇ ਇਲਾਕੇ ਵੀ ਸੀ। ਤੇ ਇੱਧਰ ਤੱਕ ਸਭ ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ। ਚੰਡੀਗੜ੍ਹ ਤੋਂ ਕਹਿੰਦੇ ਜੀ ਹਜੇ ਠੀਕ ਠਾਕ ਆ, ਚੰਡੀਗੜ੍ਹ ਵਾਲੀ ਸਾਈਡ ਹਜੇ ਆਇਆ ਨਹੀਂ ਜੀ। ਕੁਲਵਿੰਦਰ ਸਿੰਘ ਜੀ ਜੁੜੇ ਨੇ ਸਾਡੇ ਨਾਲ, ਮਢੇਰ ਮਹਾਰ ਸਾਹਿਬ ਧੂਰੀ ਕਹਿੰਦੇ ਜੀ, ਧੂਰੀ ਆਇਆ ਨਹੀਂ ਬਾਈ ਜੀ, ਧੂਰੀ ਕਿਸ ਤਰ੍ਹਾਂ ਮੌਸਮ? ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਖੇਤਰ ਦੇ ਵਿੱਚ ਬੱਦਲ ਕਿੰਨੀ ਸਪੀਡ ਨਾਲ ਲੰਘ ਰਹੇ ਨੇ। ਬਰਨਾਲੇ ਵੀ ਮੀਂਹ ਪੈ ਗਿਆ ਜੀ, ਉੱਥੇ ਵੀ ਹਨੇਰੀ ਆਈ ਸੀ। ਲੁਧਿਆਣੇ ਤੋਂ ਵੀਡੀਓ ਆ ਚੁੱਕੀ ਹੈ ਮੇਰੇ ਲਵੇ 9023896709 WhatsApp number ਦੇ ਉੱਤੇ ਤੇ ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ, ਜੋ ਕਿ ਸਾਡੇ ਬਾਈ ਜੀਤ ਦਿਓਲ ਸਿੰਘ ਜੀ ਦਲਜੀਤ ਸਿੰਘ ਜੀ ਵੱਲੋਂ ਭੇਜੀ ਗਈ ਹੈ, ਪਿੰਡ ਬੋਪਾ ਰਾਏ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ। ਉੱਥੇ ਮੀਂਹ ਹੈ ਜਿਹੜਾ ਗਰਜ ਲਿਸ਼ਕ ਦੇ ਕੇ ਗਿਆ ਜੀ, ਨਾਲ ਨਾਲ ਛਿੱਟਾ ਛਰਾਟਾ ਵੀ ਪਿਆ ਤੇ ਇਸ ਤਰ੍ਹਾਂ ਦੀ ਹਨੇਰੀ ਵੀ ਜਿਹੜੀ ਉੱਥੇ ਆਈ ਸੀ ਤੇ ਉਹ ਅੱਗੇ ਲੰਘ ਚੁੱਕੀ ਆ। ਤੇ ਇਸ ਸਮੇਂ ਤੁਸੀਂ ਤਸਵੀਰਾਂ ਪਟਿਆਲੇ ਤੋਂ ਵੀ ਦੇਖ ਸਕਦੇ ਹੋ, ਅੱਗੇ ਵੱਲ ਨੂੰ ਜਾ ਰਹੀ ਹੈ, ਯਾਨੀ ਕਿ ਹਰਿਆਣੇ ਵੱਲ ਨੂੰ ਕੂਚ ਕਰ ਰਹੀ ਹੈ। ਤੇ ਇਹ ਧੂਰੀ ਵਾਲੀ ਸਾਈਡ ਬਾਈ ਕਹਿ ਰਹੇ ਨੇ ਕਿ ਮੌਸਮ ਉਧਰੋਂ ਵੀ ਬਦਲਿਆ ਹੋਇਆ, ਥੋੜ੍ਹਾ ਥੋੜ੍ਹਾ ਜਾਪ ਰਿਹਾ ਵੀਰੇ। ਤਾਂ ਜ਼ਰੂਰ ਦੱਸਿਓ ਕਿ ਤੁਹਾਡੇ ਧੂਰੀ ਦੇ ਮੀਂਹ ਦੀ ਜਿਹੜੀ ਕਾਰਵਾਈ ਹੋ ਰਹੀ ਹੈ ਜਾਂ ਨਹੀਂ। ਆ ਦੇਖੋ, ਬਿਜਲੀ ਲਸ਼ਕ ਰਹੀ ਹੈ, ਪੂਰੀ ਤੇਜ਼ ਕੜਕਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਬੱਦਲ ਕਿੰਨੀ ਸਪੀਡ ਦੇ ਨਾਲ ਜਾ ਰਿਹਾ ਅੱਗੇ ਵੱਲ ਨੂੰ। ਇਸ ਕਰਕੇ ਤੁਹਾਨੂੰ ਜਿਵੇਂ ਜਿਵੇਂ ਦੱਸਿਆ ਸੀ, ਥੋੜ੍ਹੇ ਥੋੜ੍ਹੇ ਚਾਂਸ ਨੇ ਘੱਟ। ਅੱਜ ਜਿਹੜੇ ਇਸ ਸਿਸਟਮ ਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਦੇਖਣ ਨੂੰ ਮਿਲੂ, ਕੱਲ੍ਹ ਨੂੰ ਥੋੜ੍ਹਾ ਜਿਹਾ ਜ਼ਿਆਦਾ ਆ। ਜਿਵੇਂ ਵੀ ਸੈਟਲਾਈਟ ਦੇ ਵਿੱਚ ਤਸਵੀਰ ਹੋਊਗੀ, ਹੋ ਸਕਦਾ ਘੱਟ ਗਿਆ ਹੋਵੇ ਇਸ ਮੌਸਮ ਦੇ ਠੰਡਾ ਹੋਣ ਦੇ ਨਾਲ। ਜਿਵੇਂ ਵੀ ਹੋਊਗਾ ਉਹ ਜ਼ਰੂਰ ਦੱਸਾਂਗੇ ਸੈਟਲਾਈਟ ਦੇ ਮੁਤਾਬਕ ਜਾਣਕਾਰੀ। ਤੇ ਵੀਡੀਓ ਨੂੰ ਜਿੰਨਾ ਵੀ ਸ਼ੇਅਰ ਕਰ ਸਕਦੇ ਹੋ ਅੱਜ ਦੇ ਮੌਸਮ ਦੀ ਜਾਣਕਾਰੀ ਨੂੰ, ਤਾਂ ਜ਼ਰੂਰ ਸ਼ੇਅਰ ਕਰ ਦਿਓ ਜੀ, ਸਪੋਰਟ ਕਰ ਦਿਓ। ਤੁਹਾਡੇ ਪਿਆਰ ਦੇ ਸਦਕਾ ਇਹ ਜਾਣਕਾਰੀ ਜਿਹੜੀ ਅਸੀਂ ਮੁਹੱਈਆ ਕਰਵਾ ਰਹੇ ਹਾਂ। ਤਾਂ ਇੰਨੀ ਕੁ ਜਾਣਕਾਰੀ ਹੈ ਦੋਸਤੋ। ਮੌਸਮ ਦੇ ਵਿੱਚ ਤਬਦੀਲੀ ਸਵੇਰ ਦੇ ਸਮੇਂ ਆਈ ਹੋਈ ਹੈ। ਮੀਂਹ ਦੀਆਂ ਕਾਰਵਾਈਆਂ ਕਈ ਇਲਾਕਿਆਂ ਦੇ ਵਿੱਚ ਹੋਣੀਆਂ ਸ਼ੁਰੂ ਹੋਈਆਂ ਨੇ, ਕਈਆਂ ਦੇ ਵਿੱਚ ਬੱਦਲਵਾਈ ਆਈ ਹੋਈ ਹੈ। ਤਸਵੀਰ ਦੇ ਵਿੱਚ ਬਿਲਕੁਲ ਦੇਖ ਸਕਦੇ ਹੋ। ਜਿੱਥੇ ਜਿੱਥੇ ਵੀ ਮੀਂਹ ਪੈ ਰਿਹਾ ਉਹ ਜ਼ਰੂਰ ਸਾਨੂੰ ਭੇਜ ਸਕਦੇ ਹੋ, ਕਿਉਂਕਿ ਇਹ ਹੈ ਫਸਲਾਂ ਦੇ ਲਈ ਨੁਕਸਾਨਦਾਇਕ। ਮੈਂ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਿਆ ਕਿ ਅੱਜ 5, 7, 6, 7 ਤਰੀਕ ਤੱਕ ਇਹ ਮੀਂਹ ਦੀ ਕਾਰਵਾਈ ਜਿਹੜੀ। Thank you ਬਾਈ ਜੀ, ਹਾਕਮ ਸਿੰਘ ਜੀ, thank you, ਧੰਨਵਾਦ ਲਾਈਕ ਕਰਨ ਦੇ ਲਈ। ਇਸੇ ਕਰਕੇ ਤਾਂ ਤੁਹਾਨੂੰ ਵਾਰ-ਵਾਰ ਕਹਿੰਦੇ ਹੁੰਦੇ ਭਰਾਵੋ, ਤੁਸੀਂ ਤਾਂ ਸਾਡੇ ਪੁਰਾਣੇ ਜਿਹੜੇ ਦੋਸਤ ਮਿੱਤਰ ਜੁੜੇ ਹੋਏ ਹੋ, ਤੁਸੀਂ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਬਾਕੀ ਨਵਿਆਂ ਨੂੰ ਤਾਂ ਦੱਸਣਾ ਪੈਂਦਾ ਜੀ। ਰਣਜੀਤ ਅਟਵਾਲ ਜੁੜੇ ਨੇ ਜੀ, ਧੰਨਵਾਦ ਜੀ ਰਣਜੀਤ ਜੀ। ਤੇ ਇਹ ਮੌਸਮ ਦੇਖ ਸਕਦੇ ਹੋ ਜੀ, ਹਨੇਰੀ ਨੁਮਾ ਤੇ ਗਰਜ ਲਿਸ਼ਕ ਵਾਲਾ ਬਣਿਆ ਹੋਇਆ ਜੀ। ਪਟਿਆਲਾ ਖੇਤਰ ਦੇ ਵਿੱਚ ਇਸ ਸਮੇਂ ਮੀਂਹ ਆ ਚੁੱਕਿਆ ਤੇ ਪਹਿਲਾਂ ਬਰਨਾਲੇ ਦੇ ਵਿੱਚ ਵੀ ਪੈ ਚੁੱਕਿਆ ਤੇ ਲੁਧਿਆਣੇ ਦੇ ਵਿੱਚ ਵੀ ਪੈ ਚੁੱਕਿਆ, ਹੋਰ ਵੀ ਕਈ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਆ ਉਹ ਪੈ ਚੁੱਕਿਆ ਜੀ। ਇਸਰੂ ਤੋਂ ਜੀ, ਪਰਮਿੰਦਰ ਸਿੰਘ ਇਸਰੂ ਤੋਂ ਜੀ, ਧੰਨਵਾਦ ਜੀ। ਤੇ ਤੁਹਾਡੇ ਇਲਾਕੇ ਦਾ ਮੌਸਮ ਕਿਹੋ ਜਿਹਾ ਹੈ ਇਸ ਸਮੇਂ ਦੱਸ ਸਕਦੇ ਹੋ ਤੁਸੀਂ। ਤੇ ਦੇਖ ਸਕਦੇ ਹੋ ਪਟਿਆਲਾ ਜ਼ਿਲ੍ਹੇ ਦੇ ਵਿੱਚ ਤਾਂ ਮੀਂਹ ਦੀ ਕਾਰਵਾਈ ਸ਼ੁਰੂ ਹੋ ਗਈ ਜੀ। ਆ ਦੇਖੋ ਸਾਹਮਣੇ ਆ ਤੁਹਾਡੇ ਲਾਈਵ, ਜਿਵੇਂ ਜਿਵੇਂ ਦੱਸਿਆ ਸੀ ਹਲਕੀ ਹਲਕੀ ਬੱਦਲਵਾਈ ਦੇ ਨਾਲ ਮੀਂਹ, ਹਨੇਰੀ ਜਿਹੜੇ ਇਹ ਸਿਸਟਮ ਐਕਟਿਵ ਹੋ ਕੇ ਆਊਗਾ ਜੀ, ਤਾਂ ਆ ਚੁੱਕਿਆ ਜੀ। ਦੇਖੋ ਲਗਾਤਾਰ ਜਾਰੀ ਹੈ ਇਹ ਸਿਸਟਮ, ਹਲਕਾ ਹਲਕਾ ਮੀਂਹ ਵੀ ਦੇ ਰਿਹਾ ਤੇ ਗਰਜ ਲਿਸ਼ਕ ਵੀ ਤਕੜੀ ਹੋ ਰਹੀ ਹੈ। ਕੁਝ ਇਲਾਕਿਆਂ ਵਿੱਚ ਇਹ ਦਰਮਿਆਨੇ ਤੋਂ ਭਾਰੀ ਮੀਂਹ ਵੀ ਜਿਹੜਾ ਦਿਖਾ ਸਕਦਾ। ਤੇ ਬਾਕੀ ਤੁਸੀਂ ਆਪਣੇ ਇਲਾਕੇ ਬਾਰੇ ਜ਼ਰੂਰ ਦੱਸੋ। ਸ਼ਿਵ ਕੁਮਾਰ ਹੁਸ਼ਿਆਰਪੁਰ ਕਿਵੇਂ ਆ ਜੀ? ਸ਼ਿਵ ਕੁਮਾਰ ਜੀ, ਹੁਸ਼ਿਆਰਪੁਰ ਵਾਲੀ ਸਾਈਡ ਪਹੁੰਚਿਆ ਕਿ ਨਹੀਂ ਇਹ ਸਿਸਟਮ ਹਜੇ? ਚਲੋ ਜੇਕਰ ਨਾ ਪਹੁੰਚੇ ਤਾਂ ਵਧੀਆ ਹੀ ਆ, ਪਰੰਤੂ ਜੋ ਦਿਖਾਈ ਦੇ ਰਿਹਾ ਪਹੁੰਚਿਆ ਹੋਊਗਾ ਪੱਕਾ, ਜੋ ਮੇਰੇ ਹਿਸਾਬ ਨਾਲ ਪਹੁੰਚਿਆ ਹੋਊਗਾ ਜੀ। ਰੇਨ ਇਸੜੂ, ਇਸੜੂ ਕਹਿੰਦੇ ਜੀ ਰੇਨ ਹੋ ਰਹੀ ਆ, ਪਰਮਿੰਦਰ ਸਿੰਘ ਜੀ ਵੱਲੋਂ ਦੱਸਿਆ ਗਿਆ ਜੀ, ਕਹਿੰਦੇ ਉੱਥੇ ਵੀ ਮੀਂਹ ਪੈ ਗਿਆ ਜੀ। ਹਾਂਜੀ, ਦੇਖੋ ਦੋਸਤੋ, ਧੰਨਵਾਦ ਆ ਤੁਹਾਡਾ ਜਿਵੇਂ ਤੁਸੀਂ ਪਿਆਰ ਦਿੱਤਾ। ਰਾਤ ਆਪਾਂ ਤੁਹਾਨੂੰ ਦੱਸ ਦਿੱਤਾ ਸੀ ਕਿ 5 ਤਰੀਕ ਨੂੰ ਵੀ ਮੀਂਹ ਦੀ ਕਾਰਵਾਈ ਹੋ ਸਕਦੀ ਆ, ਉਹ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਤੋਂ ਹਲਕੇ ਪੱਧਰ ਦੀ, ਤਾਂ ਉਹ ਇਸ ਸਮੇਂ ਆ ਚੁੱਕੀ ਆ। ਤੁਸੀਂ ਲਾਈਵ ਦੇ ਵਿੱਚ ਜੁੜੇ ਹੋਏ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰ ਸਕਦੇ ਹੋ।
ਸ਼ਹਿਰ ਦੀ ਕਰਤਾ, ਸ਼ਹਿਰ ਵੀ ਕਰਤਾ ਵੀਰ ਜੀ ਫੇਸਬੁੱਕ ਤੇ। Thank you ਜੀ, thank you, ਧੰਨਵਾਦ। ਸ਼ੇਅਰ ਮੈਸੇਂਜਰ ਤੇ ਕਰ ਦਿੰਦੇ ਜੀ, ਤੁਹਾਡੇ ਵਾਲੇ ਤੇ ਕਰੀ ਹੋਇਆ, ਕਿਉਂਕਿ ਮੈਨੂੰ ਉਸ ਦਾ ਜਾਂ ਤਾਂ ਲਿੰਕ ਦੇ ਦਿਓ ਜਾਂ ਮੇਰਾ ਨੰਬਰ ਆ ਜਿਹੜਾ 9023896709 ਵਾਲਾ, ਉਹਦੇ ਉੱਤੇ ਭੇਜ ਸਕਦੇ ਹੋ, ਜਾਂ ਜਿਵੇਂ ਸਾਡੇ ਬਾਈ ਦਲਜੀਤ ਸਿੰਘ ਜੀਤ ਦਿਓਲ ਜੀ ਬੋਪਾ ਰਾਏ ਪਿੰਡ ਜ਼ਿਲ੍ਹਾ ਲੁਧਿਆਣਾ ਤੋਂ ਭੇਜਦੇ ਨੇ, ਬੋਪਾ ਰਾਏ ਕਲਾਂ ਤੋਂ, ਉਸ ਤਰ੍ਹਾਂ ਭੇਜ ਦਿਆ ਕਰੋ। ਮੈਸੇਂਜਰ ਦੇ ਉੱਤੇ ਭੇਜਦੇ ਨੇ। ਮੈਸੇਂਜਰ ਦੇ ਉੱਤੇ ਆਪਣਾ ਸਿਰਫ ਕੱਲਿਆਂ ਦਾ Mosam Punjab TV ਜਿਹੜਾ ਪੇਜ ਆ ਉਹ ਸ਼ੋਅ ਹੋਊਗਾ, ਠੀਕ ਹੈ ਜੀ। ਉਹਦੇ ਮੈਸੇਂਜਰ ਦੇ ਉੱਤੇ ਭੇਜ ਦਿਆ ਕਰੋ ਮੈਸੇਜ ਦੇ ਵਿੱਚ, ਇੰਸਟਾਗ੍ਰਾਮ ਪੇਜ ਦੇ। ਤੇ ਤੁਸੀਂ ਦੇਖ ਸਕਦੇ ਹੋ ਜੀ ਮੀਂਹ ਆ ਜਿਹੜਾ ਉਹ ਆ ਚੁੱਕਿਆ, ਹਵਾ ਥੋੜ੍ਹੀ ਜਿਹੀ ਘੱਟ ਚੁੱਕੀ ਆ, ਪਹਿਲਾਂ ਬਹੁਤ ਜ਼ਿਆਦਾ ਹਨੇਰੀ ਸੀ। ਸ਼ਿਵ ਕੁਮਾਰ ਜੀ, ਕਿਵੇਂ ਕਿਵੇਂ ਹਾਲਾਤ ਜੀ ਤੁਹਾਡੇ ਇਲਾਕੇ ਦੇ? ਇਸੜੂ ਤਾਂ ਕਹਿੰਦੇ ਵੀ ਮੀਂਹ ਪੈ ਗਿਆ, ਪਰਮਿੰਦਰ ਸਿੰਘ ਤਾਂ ਨੇ ਤਾਂ ਦੱਸਤਾ ਜੀ ਸਾਨੂੰ। ਤੇ ਲਾਈਕ ਸ਼ੇਅਰ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਕਰਤਾ। ਤੇ ਆਪਾਂ ਫਿਰ ਫੇਸਬੁੱਕ ID ਦੇ ਉੱਤੇ ਵੀ ਤੇ YouTube channel ਦੇ ਉੱਤੇ ਦੁਬਾਰਾ ਜਿਹੜੀ ਸੈਟਲਾਈਟ ਦਾ ਤਸਵੀਰ ਹੋਊਗੀ ਮੁਤਾਬਕ ਉਹ ਜ਼ਰੂਰ ਦੱਸਾਂਗੇ ਤੁਹਾਨੂੰ। ਇਸ ਸਮੇਂ ਤੁਹਾਡੇ ਦੂਜੇ ਆਈਡੀਆਂ ਤੋਂ ਬਾਣੀ। ਓਕੇ ਜੀ, ਓਕੇ, ਧੰਨਵਾਦ ਜੀ। ਉਸ ਹੁਕਮਨਾਮਾ ਸਾਹਿਬ ਵਾਲਾ ਜਿਹੜੀ ਸਾਡਾ ਉਹ ਹੈ ਜੀ ਆਪਣਾ YouTube channel ਆ, ਉਹਨੂੰ ਵੀ ਫੋਲੋ ਕਰ ਲਿਓ ਤੇ ਆਪਾਂ ਹੁਕਮਨਾਮਾ ਸਾਹਿਬ ਸ਼ੇਅਰ ਕਰਨਾ ਹੁਣ ਇਸ ਤੋਂ ਬਾਅਦ, ਕਿਉਂਕਿ ਦੇਖੋ ਮੈਂ ਸਿਰਫ ਤੁਹਾਨੂੰ ਲਾਈਵ ਦਿਖਾਉਣ ਦੇ ਲਈ ਲਾਈਵ ਹੋਇਆ ਸੀ ਕਿ ਮੀਂਹ ਆ ਜਿਹੜਾ ਉਹ ਆ ਚੁੱਕਿਆ ਕਈ ਖੇਤਰਾਂ ਵਿੱਚ, ਪਰੰਤੂ ਇਹ ਥੋੜ੍ਹੇ ਸਮੇਂ ਲਈ ਹੈ, ਇਹ ਲੰਘੂਗਾ ਥੋੜ੍ਹਾ ਜਿਹਾ ਤੇ ਉਸ ਤੋਂ ਬਾਅਦ ਇਹ ਫੇਰ ਜਿਹੜਾ ਐਕਟਿਵ ਹੋਊਗਾ ਦੁਪਹਿਰ ਤੋਂ ਬਾਅਦ। ਸਿਸਟਮ ਕਿੰਨਾ ਕੁ ਕਰਦਾ ਜੀ। ਬਾਣੀ ਤੁਸੀਂ ਮੈਨੂੰ ਜੁਆਇਨ ਕਰ ਲਓ। ਕਿਹੜੇ ਦੇ ਉੱਤੇ ਜੀ ਬਾਣੀ? ਇਹ ਚੈਨਲ ਇਸੇ ਤੇ ਹੈ ਜੀ? ਨਰਿੰਦਰਪਾਲ ਜੀ, ਠੀਕ ਆ ਜੀ। ਵੀਰ ਜੀ ਬਾਣੀ ਤੁਹਾਡੀ ਦੂਜੀ ID ਤੋਂ, ਠੀਕ ਆ ਜੀ, ਧੰਨਵਾਦ, ਮੈਂ ਜ਼ਰੂਰ ਕਰੂੰਗਾ ਜੀ। ਜਿਹੜਾ ਮੇਰੇ ਆਪਣਾ ਗੁਰਬਾਣੀ ਚੈਨਲ ਤੋਂ ਜੀ ਤੁਸੀਂ, ਠੀਕ ਆ ਜੀ, ਠੀਕ ਆ, ਧੰਨਵਾਦ, ਬਹੁਤ ਬਹੁਤ ਧੰਨਵਾਦ ਬਾਣੀ ਜੀ। ਤੇ ਬਾਕੀ ਸੰਜੀਵ ਕੁਮਾਰ ਜੀ ਜੁੜੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਸੱਜਣ ਮਿੱਤਰ ਜੁੜੇ। ਮੈਂ ਸਾਰਿਆਂ ਨੂੰ ਜੁਆਇਨ ਕਰਦਾ ਹੁੰਦਾ ਜੀ, ਜਿੰਨੇ ਕੁ ਮੇਰੇ ਸੱਜਣ ਮਿੱਤਰ ਮੇਰੇ ਨਾਲ ਜੁੜਦੇ ਨੇ, ਕਿਉਂਕਿ ਦੇਖੋ ਇੱਕ ਹੱਥ ਨੂੰ ਹੱਥ ਹੈ, ਜੇਕਰ ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਤਾਂ ਹੀ ਇਹ ਸਪੋਰਟ ਹੁੰਦੀ ਹੁੰਦੀ ਹੈ। ਇਸ ਕਰਕੇ ਜਿੰਨੇ ਵੀ ਸੱਜਣ ਮਿੱਤਰ ਜੁੜਦੇ ਹੁੰਦੇ ਨੇ ਸਾਰੇ ਸਪੋਰਟ ਕਰਿਆ ਕਰੋ। ਆਪਣਾ ਹੁਕਮਨਾਮਾ ਸਾਹਿਬ ਦੇ ਨਾਂ 'ਤੇ ਚੈਨਲ ਆ ਜੀ, ਉਹ ਗੁਰਬਾਣੀ ਗਿਆਨ ਸੀ ਉਹਦਾ ਨਾਂ ਪਹਿਲਾਂ। ਤੇ ਮਨਜੀਤ ਸਿੰਘ ਹੁਸ਼ਿਆਰਪੁਰ 'ਚ ਕੋਟ ਕੁਰਤੀ 'ਚ ਰੇਨ ਪਈ ਰਹੀ ਹੈ ਜੀ। ਓਕੇ ਵੀਰ ਜੀ, ਜ਼ਰੂਰ ਸਾਨੂੰ ਵੀਡੀਓ ਭੇਜ ਦਿਓ ਜੀ, ਇਸ ID ਤੋਂ ਹੀ ਹੁਣੇ ਕਰ ਲਿਓ। ਓਕੇ ਜੀ, ਓਕੇ, ਮੈਂ ਕਰਦਾ ਬਾਈ ਜੀ, ਇਸ ਤੋਂ ਬਾਅਦ ਕਰ ਦਿੰਦਾ, ਕੋਈ ਗੱਲ ਨਹੀਂ। ਤੇ ਮੈਨੂੰ ਲਿੰਕ ਭੇਜ ਸਕਦੇ ਹੋ ਤੁਸੀਂ, 9023896709 WhatsApp number ਆ ਜੀ ਆਪਣਾ। ਜਿੰਨੇ ਵੀ ਸੱਜਣ ਮਿੱਤਰ ਸਾਨੂੰ ਤਸਵੀਰਾਂ ਭੇਜਣੇ ਚਾਹੁੰਦੇ ਨੇ ਮੀਂਹ ਦੀਆਂ, ਉਹ ਜ਼ਰੂਰ ਭੇਜ ਸਕਦੇ ਹੋ। ਹੁਸ਼ਿਆਰਪੁਰ ਦੇ ਵਿੱਚ ਵੀ, ਬਰਨਾਲੇ 'ਚ ਵੀ, ਤੇ ਧੂਰੀ ਵੀ, ਪਟਿਆਲੇ ਵੀ, ਤੇ ਉਸ ਤੋਂ ਬਾਅਦ ਲੁਧਿਆਣੇ, ਮਲੇਰਕੋਟਲੇ ਦੇ ਵਿੱਚ ਵੀ, ਬਹੁਤ ਸਾਰੇ ਖੇਤਰਾਂ ਦੇ ਵਿੱਚ ਜਿਹੜਾ ਸਿੱਟਾ ਸਰਾਟਾ ਉਹ ਹੋ ਚੁੱਕਿਆ ਜੀ। ਕਿਣਮਣ ਕਣੀ ਪੈ ਰਹੀ ਹੈ ਕੁਝ ਦੇ ਵਿੱਚ, ਕੁਝ ਦੇ ਵਿੱਚ ਪੈ ਕੇ ਸਿਸਟਮ ਅੱਗੇ ਲੰਘ ਚੁੱਕਿਆ ਤੇ ਹਨੇਰੀ ਵੀ ਜਿਹੜੀ ਅੱਗੇ ਲੰਘ ਚੁੱਕੀ ਆ। ਇੰਨੀ ਕੁ ਅਪਡੇਟ ਆ ਜੀ। ਜੁੜਦੇ ਆ, ਮੈਂ ਤਦੋਂ ਪਹਿਲੇ ਸ਼ੋਰਟ ਤੇ ਕਮੈਂਟ ਕੀਤਾ ਹੈ। ਓਕੇ ਜੀ, ਓਕੇ, ਧੰਨਵਾਦ ਵੀਰੇ, ਜ਼ਰੂਰ ਕਰਦਾ ਮੈਂ ਜਾਣਾ ਮੈਂ ਹੁਣ ਇਸ ਚੀਜ਼ ਦੇ ਉੱਤੇ, ਕਿਉਂਕਿ ਮੈਂ ਹੁਣ ਜਾ ਕੇ ਪਹਿਲਾਂ ਗੁਰਬਾਣੀ ਦੀ ਜੋ ਵੀਡੀਓ ਆਪਣਾ ਹੁਕਮਨਾਮਾ ਸਾਹਿਬ ਦੀ ਉਹ ਪਾ ਦਾਂ ਦੂਸਰੇ ਚੈਨਲ 'ਤੇ, ਆਪਣੇ YouTube channel Mosam Punjab TV ਦੇ ਉੱਤੇ। ਆਪਣਾ ਇੰਸਟਾਗ੍ਰਾਮ ਆ ਅਤੇ ਸਤਿਗੁਰ ਭੰਗੂ ਨਾਂ ਦੀ ਫੇਸਬੁੱਕ ID ਆ ਜੀ। ਅਤੇ ਦੂਜਾ ਆਪਾਂ ਜਿਹੜਾ ਚੈਨਲ ਬਣਾਇਆ ਹੋਇਆ ਗੁਰਬਾਣੀ ਗਿਆਨ, ਉਹਦਾ ਨਾਮ ਹੁਕਮਨਾਮਾ ਸਾਹਿਬ ਆ ਜੀ ਇਸ ਸਮੇਂ ਰੱਖਿਆ ਹੋਇਆ, ਕਿਉਂਕਿ ਹੁਕਮਨਾਮਾ ਸਾਹਿਬ ਹੀ ਸ਼ੇਅਰ ਕਰਦੇ ਹਾਂ ਉਹਦੇ ਉੱਤੇ ਆਪਾਂ। ਅਤੇ ਇਸ ਕਰਕੇ ਆਪਾਂ ਮੌਸਮ ਦਿਖਾ ਰਹੇ ਸੀ ਤੁਹਾਨੂੰ। ਉਸ ਤੋਂ ਬਾਅਦ ਆਪਾਂ ਉਹ 'ਤੇ ਜਾ ਕੇ ਆਪਾਂ ਲਾਈਕ ਇਹਦੇ ਉੱਤੇ ਹੀ ਲਾਈਕ ਕਰਕੇ ਜਾਵਾਂਗੇ ਤੁਹਾਨੂੰ। ਧੰਨਵਾਦ ਜੀ।